ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਘਿਓ ਮੰਡੀ ਵੱਲੋਂ ਤੀਹ ਅਕਤੂਬਰ ਦਿਨ ਵੀਰਵਾਰ ਨੂੰ ਘਿਓ ਮੰਡੀ ਸਥਿਤ ਗਊਸ਼ਾਲਾ ਭਵਨ ਵਿਖੇ ਆਪਣਾ ਇੱਕ ਸੌ ਬਾਈਵਾਂ ਸਾਲਾਨਾ ਉਤਸਵ ਅਤੇ ਗੋਪਾਲ ਅਸ਼ਟਮੀ ਤਿਉਹਾਰ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਗਊਸ਼ਾਲਾ ਦੇ ਪ੍ਰਧਾਨ ਸੰਤੋਸ਼ ਗੁਪਤਾ, ਜਨਰਲ ਸਕੱਤਰ ਅਸ਼ੋਕ ਕਪੂਰ ਅਤੇ ਪ੍ਰੈਸ ਸਕੱਤਰ ਅਜੇ ਬਜੌਰੀਆ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਵੇਰੇ ਗਿਆਰਾਂ ਵਜੇ ਪ੍ਰਧਾਨ ਸੰਤੋਸ਼ ਗੁਪਤਾ ਝੰਡਾ ਲਹਿਰਾ ਕੇ ਅਤੇ ਗਊ ਮਾਤਾ ਦੀ ਪੂਜਾ ਕਰਕੇ ਸਮਾਗਮ ਦਾ ਉਦਘਾਟਨ ਕਰਨਗੇ। ਸਵੇਰੇ ਸਾਢੇ ਦਸ ਵਜੇ ਵਿਸ਼ਵ ਸ਼ਾਂਤੀ ਲਈ ਹਵਨ ਯੱਗ ਕੀਤਾ ਜਾਵੇਗਾ। ਦੁਪਹਿਰ ਢਾਈ ਵਜੇ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਪੰਜਾਬ ਗਊ ਸੇਵਾ ਕਮਿਸ਼ਨ ਦੇ ਉਪ ਚੇਅਰਮੈਨ ਮਨੀਸ਼ ਅਗਰਵਾਲ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੂੰ ਗਊ ਦਾ ਦੁੱਧ ਛਕਾਉਣਗੇ। ਦੁਪਹਿਰ ਤਿੰਨ ਵਜੇ ਸ਼੍ਰੀ ਰਾਮ ਸ਼ਰਨਮ ਅੰਮ੍ਰਿਤਸਰ ਦੇ ਮੁਖੀ ਤਿਲਕ ਰਾਜ ਵਾਲੀਆ ਅਧਿਆਤਮਕ ਪ੍ਰਵਚਨ ਦੇਣਗੇ। ਇਸ ਮੌਕੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵਿਸ਼ੇਸ਼ ਮਹਿਮਾਨ ਹੋਣਗੇ। ਇਸ ਮੌਕੇ ਗਊਸ਼ਾਲਾ ਦਾ ਸਮਾਰਕ ਵੀ ਜਾਰੀ ਕੀਤਾ ਗਿਆ। ਇਸ ਸਮਾਗਮ ਦੀਆਂ ਸਾਰੀਆਂ ਤਿਆਰੀਆਂ ਜੰਗੀ ਪੱਧਰ ਤੇ ਚੱਲ ਰਹੀਆਂ ਹਨ।
ਅਸੀਂ ਹਰ ਸਾਲ ਦੀ ਤਰ੍ਹਾਂ ਇੱਕ ਸੌ ਬਾਈਵਾਂ ਗੋਪਾਸ਼ਟਮੀ ਉਤਸਵ ਮਨਾਉਣ ਜਾ ਰਹੇ ਹਾਂ, ਜਿਹੜਾ ਕਿ ਹਰ ਸਾਲ ਅਸੀਂ ਧੂਮਧਾਮ ਨਾਲ ਮਨਾਉਂਦੇ ਹਾਂ। ਇਹਦੇ ਵਿੱਚ ਅਸੀਂ ਜਿਹੜਾ ਪ੍ਰੋਗਰਾਮ ਸਾਡਾ ਸ਼ੁਰੂ ਹੋਏਗਾ, ਅਸੀਂ ਸਾਢੇ ਦਸ ਵਜੇ ਧਵਜਾਰੋਹਣ ਪਹਿਲਾਂ ਕਰਾਂਗੇ, ਗਿਆਰਾਂ ਵਜੇ ਅਤੇ ਗਿਆਰਾਂ ਵਜੇ ਗਊ ਮਾਤਾ ਦਾ ਪੂਜਨ ਕਰਾਂਗੇ, ਹਵਨ ਯੱਗ ਹੋਏਗਾ ਵਿਸ਼ਵ ਸ਼ਾਂਤੀ ਵਾਸਤੇ। ਉਸ ਤੋਂ ਬਾਅਦ ਢਾਈ ਵਜੇ ਸਾਡੇ ਦੁੱਧ ਪਿਲਾਉਣ ਦੀ, ਬੱਚਿਆਂ ਨੂੰ ਦੁੱਧ ਪਿਲਾਉਣ ਦੀ ਜਿਹੜੀ ਪਰੰਪਰਾ ਹੁੰਦੀ ਸ਼ੁਰੂ ਤੋਂ ਆ ਰਹੀ ਹੈ, ਉਹ ਦੀ ਪੂਰੀ ਕਰਾਂਗੇ ਉਹਨੂੰ। ਉਹਦੇ ਵਿੱਚ ਸਾਡੇ ਮੇਨ ਜਿਹੜੇ ਨੇ ਅਜੇ ਗੁਪਤਾ ਜਿਹੜੇ ਐਮ ਐਲ ਏ ਨੇ, ਇੱਕ ਮਨੀਸ਼ ਅਗਰਵਾਲ ਹੈਗੇ ਨੇ ਜਿਹੜੇ ਸਾਡੇ ਵਾਈਸ ਚੇਅਰਮੈਨ ਨੇ ਗੋ ਸੇਵਾ ਬੋਰਡ ਦੇ, ਉਹ ਦੋਵਾਂ ਦੇ ਹੱਥੋਂ ਇਹ ਕੰਮ ਹੋਏਗਾ। ਉਸ ਤੋਂ ਬਾਅਦ ਤਿੰਨ ਵਜੇ ਅੰਮ੍ਰਿਤਬਾਣੀ ਸਤਸੰਗ ਸਾਡੇ ਹਮੇਸ਼ਾ ਹੀ ਕਰਦੇ ਨੇ ਰਾਮ ਆਸ਼ਰਮ ਦੇ ਹੈੱਡ ਸ੍ਰੀ ਤਿਲਕ ਰਾਜ ਜੀ ਵਾਲੀਆ, ਉਹਨਾਂ ਦੇ ਵੱਲੋਂ ਇਹ ਅੰਮ੍ਰਿਤਬਾਣੀ ਸਤਸੰਗ ਹੋਏਗਾ। ਉਹਦੇ ਵਿੱਚ ਸਾਡੇ ਵਿਸ਼ੇਸ਼ ਅਤਿਥੀ ਹੋਣਗੇ, ਡੀ ਸੀ ਸਾਹਿਬ ਹੋਣਗੇ, ਮੇਅਰ ਸਾਹਿਬ ਹੋਣਗੇ। ਸਾਡੇ ਕੱਲ੍ਹ ਕਾਲ ਦੇ ਵਿੱਚ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਨੇ ਬਹੁਤ ਤਰੱਕੀ ਕੀਤੀ ਹੈ। ਇੱਕ ਸਾਡੀ ਬ੍ਰਾਂਚ ਹੈ ਫੋਕਲ ਪੁਆਇੰਟ, ਉੱਥੇ ਇੱਕ ਭਵਨ ਮੰਦਰ ਦਾ ਨਿਰਮਾਣ ਸਾਡੇ ਕਾਲ ਦੇ ਵਿੱਚ ਹੋਇਆ ਹੈ। ਉੱਧਰ ਵੀ ਸ਼ੈੱਡ ਨਵੇਂ ਨਵੇਂ ਬਣੇ ਨੇ, ਚਾਰ ਸ਼ੈੱਡ ਨਵੇਂ ਬਣੇ ਉੱਥੇ। ਇੱਕ ਸਾਡੀ ਗਊਸ਼ਾਲਾ ਰਾਜੇਵਾਲ ਹੈਗੀ ਹੈ, ਉੱਥੇ ਵੀ ਦੋ ਸ਼ੈੱਡ ਨਵੇਂ ਬਣੇ ਨੇ। ਇਹਦਾ ਵੀ ਜੀਰਨੋਧਾਰ ਜਿਹੜੀ ਗਊਸ਼ਾਲਾ ਘਿਓ ਪੁਰਾਣੀ ਘਿਓ ਮੰਡੀ ਜਿਹੜੀ ਹੈਗੀ ਹੈ ਘਿਓ ਮੰਡੀ ਵਿੱਚ, ਉਹਦਾ ਵੀ ਜੀਰਨੋਧਾਰ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਆਫਿਸ ਜਿਹੜੇ ਨੇ ਉਹ ਵੀ ਬਣ ਚੁੱਕੇ ਨੇ ਅਤੇ ਬਾਕੀ ਹੋਰ ਵੀ ਕੰਮ ਹੋ ਰਿਹਾ, ਅਤਿਥੀ ਭਵਨ ਵੀ ਬਣ ਕੇ ਤਿਆਰ ਹੋ ਰਿਹਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਗਊ ਮਾਤਾ ਦੀ ਕਿਰਪਾ ਜਿਸ ਤਰੀਕੇ ਨਾਲ ਬਣੀ ਹੋਈ ਹੈ, ਉਹ ਗਊ ਮਾਤਾ ਦੀ ਕਿਰਪਾ ਸਾਡੇ ਲੋਕਾਂ 'ਤੇ ਬਣੀ ਰਹੇ, ਅੰਮ੍ਰਿਤਸਰ ਨਿਵਾਸੀਆਂ 'ਤੇ ਉਹਨਾਂ ਦਾ ਆਸ਼ੀਰਵਾਦ ਜਿਹੜਾ ਹੈ ਉਹ ਸਾਰੀ ਅੰਮ੍ਰਿਤਸਰ ਜਨਤਾ ਨੂੰ ਮਿਲੇ। ਅਸੀਂ ਇਹੋ ਗਊ ਮਾਤਾ ਨੂੰ ਪ੍ਰਾਰਥਨਾ ਕਰਦੇ ਹਾਂ, ਪਰਮਾਤਮਾ ਨੂੰ ਪ੍ਰਾਰਥਨਾ ਕਰਦੇ ਹਾਂ। ਔਰ ਮੈਂ ਸਾਰੇ ਹੀ ਜਿਹੜੇ ਇੱਥੇ ਪੱਤਰਕਾਰ ਪੱਤਰ ਆਏ ਨੇ, ਉਹਨਾਂ ਦਾ ਧੰਨਵਾਦ ਕਰਨਾ ਵਾ। ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਸਾਥੀਆਂ ਦਾ, ਕਿਉਂਕਿ ਮੈਂ ਜਿੰਨਾ ਸਹਿਯੋਗ ਮੈਂ ਨਹੀਂ ਕਰ ਸਕਦਾ ਸੀ, ਮੇਰੇ ਸਾਥੀ ਨਹੀਂ ਸੀ ਕਰ ਸਕਦੇ, ਜਿੰਨਾ ਸਹਿਯੋਗ ਮੇਰੇ ਸਾਥੀਆਂ ਨੇ ਮਿਲਿਆ ਹੈ, ਮੇਰੇ ਟਰਸਟੀ ਦਾ, ਮੇਰੇ ਐਡਵਾਈਜ਼ਰੀ ਕਮੇਟੀ ਦਾ, ਮੇਰੇ ਸਾਧਾਰਨ ਸਭਾ ਦਾ, ਸਾਰਿਆਂ ਦਾ ਬਹੁਤ ਸਹਿਯੋਗ ਮਿਲਿਆ ਹੈ। ਮੈਂ ਉਹਨਾਂ ਸਾਰਿਆਂ ਦਾ ਬਹੁਤ ਆਭਾਰੀ ਹਾਂ। ਇਸ ਤੋਂ ਇਲਾਵਾ ਜਿਹੜਾ ਮੇਰਾ ਸਟਾਫ ਹੈ, ਉਹ ਵੀ ਮੈਨੂੰ ਬਹੁਤ ਅਕੋਮੋਡੇਟ ਕਰ ਰਿਹਾ ਹੈ। ਜਿੰਨਾ ਉਹਨਾਂ ਦੀ ਸੇਵਾ ਜਿਹੜੀ ਹੈਗੀ ਹੈ, ਉਹ ਗਊ ਮਾਤਾ ਨੂੰ ਦੇ ਰਹੇ ਨੇ, ਉਹ ਫਲ ਸਾਨੂੰ ਵੀ ਮਿਲ ਰਿਹਾ ਹੈ, ਉਹਨਾਂ ਨੂੰ ਮਿਲ ਰਿਹਾ ਹੈ। ਸਾਰੀ ਅੰਮ੍ਰਿਤਸਰ ਦੀ ਜਨਤਾ ਉਹਦਾ ਉਹਦਾ ਫਲ ਪਾ ਰਹੀ ਹੈ।